6 ਅਤੇ 7 ਪੋਹ ਦੀ ਦਰਮਿਆਨੀ ਰਾਤ ਗੁਰੂ ਗੋਬਿੰਦ Singh ਮਹਾਰਾਜ ਅਨੰਦਪੁਰੀ ਨੂੰ ਆਖਰੀ ਫਤਿਹ ਬੁਲਾਈ। ਪਹਾੜੀ ਰਾਜੇ ਅਤੇ ਮੁਗਲਾਂ ਨੇ Anandpur Sahib ਛੱਡਣ ਲਈ ਕੁਰਾਨ ਅਤੇ ਗਊ ਦੀਆਂ ਝੂਠੀਆਂ ਕਸਮਾਂ ਖਾਧੀਆਂ। ਖਵਾਜਾ ਮਰਦੂਦ, ਜਿਸ ਦਾ ਅਸਲ ਨਾਮ ਖਵਾਜਾ ਨਿਜਰ ਖਾਂ ਸੀ, ਮਰਦੂਦ ਨੇ ਔਰੰਗਜ਼ੇਬ ਦੇ ਨਾਮ ਅਤੇ ਕੁਰਾਨ ਦੀ ਸਹੁੰ ਵਾਲੀ ਚਿੱਠੀ ਲਿਖ ਕੇ ਗੁਰੂ ਸਾਹਿਬ ਜੀ ਤੋਂ ਧੋਖੇ ਨਾਲ ਅਨੰਦਪੁਰ ਖਾਲੀ ਕਰਵਾਇਆ। ਪਹਾੜੀ ਰਾਜਿਆਂ ਨੇ ਪਰਮਾਨੰਦ ਪੁਰੋਹਿਤ ਤੋਂ ਗਊ ਦੇ ਗਲ ਵਿੱਚ ਸਹੁੰ ਦਾ ਪੱਤਰ ਲਿਖਵਾ ਕੇ ਰਾਜਾ ਅਜਮੇਰ ਚੰਦ ਅਤੇ ਸਾਥੀਆਂ ਨੇ ਗੁਰੂ ਸਾਹਿਬ ਨੂੰ ਅਨੰਦਪੁਰ ਛੱਡਣ ਲਈ ਆਖਿਆ। ਪਹਾੜੀ ਰਾਜਿਆਂ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਸਾਨੂੰ ਗਊ ਦੀ ਸਹੁੰ ਹੈ, ਆਪ ਜੀ ਅਨੰਦਪੁਰ ਛੱਡ ਕੇ ਚਲੇ ਜਾਓ, ਅਸੀਂ ਤੁਹਾਡੇ ਨਾਲ ਕੋਈ ਵੀ ਛੇੜਖਾਨੀ ਨਹੀਂ ਕਰਾਂਗੇ। ਅਸੀਂ ਇਹ ਕਹਿਣ ਜੋਗੇ ਹੋ ਜਾਵਾਂਗੇ ਕਿ ਅਸੀਂ ਗੁਰੂ ਸਾਹਿਬ ਤੋਂ ਅਨੰਦਪੁਰ ਛੁਡਵਾ ਲਿਆ ਹੈ। 7 ਮਹੀਨੇ ਜੰਗ ਲੱਗੀ ਨੂੰ ਹੋ ਗਏ ਅਤੇ ਜੰਗ ਅਤੇ ਭੁੱਖ ਕਾਰਨ ਕਈ Singh ਸ਼ਹੀਦੀਆਂ ਪਾ ਗਏ ਤੇ ਕੁਝ Singh ਬੇਦਾਵਾ ਲਿਖ ਕੇ ਦੇ ਗਏ ਕਿ ਕਿਲ੍ਹੇ ਦੇ ਵਿੱਚ 500 Singh ਰਹਿ ਕੇ ਪਹਾੜੀ ਰਾਜਿਆਂ ਅਤੇ ਮੁਗਲਾਂ ਦੀਆਂ ਖਾਧੀਆਂ ਸਹੁੰਆਂ 'ਤੇ ਭਰੋਸਾ ਕਰਕੇ ਸਿੰਘਾਂ ਅਤੇ ਮਾਤਾ ਜੀ ਦੇ ਜ਼ੋਰ ਦੇਣ 'ਤੇ ਗੁਰੂ ਗੋਬਿੰਦ Singh ਮਹਾਰਾਜ ਜੀਆਂ ਨੇ ਅਨੰਦਪੁਰ ਖਾਲੀ ਕਰਨ ਦੀ ਤਿਆਰੀ ਕਰ ਲਈ। ਗੁਰੂ ਗੋਬਿੰਦ Singh ਮਹਾਰਾਜ ਨੇ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ, ਗੁਰਦੁਆਰਾ ਸੀਸਗੰਜ ਸਾਹਿਬ, ਉੱਥੋਂ ਦੀ ਸਾਰੀ ਜ਼ਿੰਮੇਵਾਰੀ ਭਾਈ ਗੁਰਬਖਸ਼ ਉਦਾਸੀ ਸਾਧੂ ਉਹਨਾਂ ਨੂੰ ਸਾਰੀ ਸੇਵਾ ਸੰਭਾਲੀ ਅਤੇ ਆਪਣਾ ਬੇਸ਼ਕੀਮਤੀ ਸਮਾਨ ਸੰਭਾਲਿਆ ਅਤੇ Guru Gobind Singh Ji ਨੇ 6 ਪੋਹ ਰਾਤ ਸੰਮਤ 1761 ਨੂੰ ਪਹਿਰ ਰਾਤ ਗਈ ਸਿੰਘਾਂ ਨੂੰ ਟੋਲੀਆਂ ਬਣਾ ਕੇ ਜੱਥਿਆਂ 'ਚ ਕੀਰਤਪੁਰ ਸਾਹਿਬ ਵੱਲ ਤੋਰਨਾ ਆਰੰਭ ਕੀਤਾ। ਜਦੋਂ Singh ਠੀਕ ਠਾਕ ਅੱਗੇ ਨਿਕਲ ਗਏ ਤਾਂ ਅੱਧੀ ਕੁ ਰਾਤ ਨੂੰ ਗੁਰੂ ਜੀ ਨੇ Mata Gurjar Kaur Ji, ਚਾਰੇ Sahibzade ਅਤੇ ਦੋਵਾਂ ਮਹਿਲਾਂ ਨੂੰ ਇੱਕ ਤਕੜੇ ਪਹਿਰੇ 'ਚ ਤੋਰ ਦਿੱਤਾ। ਆਪ ਗੁਰੂ ਜੀ ਇੱਕ ਜੱਥੇ ਨਾਲ ਆਪ ਅਰਦਾਸ ਕਰਕੇ ਆਪਣੇ ਪਰਿਵਾਰ ਅਤੇ ਸਿੰਘਾਂ ਦੇ ਨਾਲ ਚੱਲ ਪਏ। ਇਸ ਤਰ੍ਹਾਂ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਗੁਰੂ ਸਾਹਿਬ ਨੇ Anandpur Sahib ਨੂੰ ਆਪਣੀ ਆਖਰੀ ਫਤਿਹ ਬੁਲਾਈ ਅਤੇ ਉਹ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਗੁਰੂ ਗੋਬਿੰਦ Singh ਮਹਾਰਾਜ ਪਰਿਵਾਰ ਅਤੇ ਸਾਥੀ ਸਿੰਘਾਂ ਦੇ ਨਾਲ ਅਗਲੇ ਪੈਂਡੇ ਵੱਲ ਨੂੰ ਚਲੇ ਗਏ।